ਔਰ ਦੁਸ਼ਹਿਰਾ ਦਾ ਬਹੁਤ ਹੀ ਧੂਮ-ਧਾਮ ਔਰ ਬਹੁਤ ਹੀ ਭਵệ ਆਯੋਜਨ ਕੀਤਾ ਜਾਂਦਾ ਸਨ 2005 ਤੋਂ ਅਸੀਂ ਲਗਾਤਾਰ ਸ਼੍ਰੀ ਰਾਮਲੀਲਾ ਦਾ ਮੰਚਨ ਕਰਦੇ ਆ ਰਹੇ ਹਾਂ ਜਿੱਦ ਕਰ ਇਹੋ ਗੱਲ ਇਹ ਹੈ ਕਿ ਜਿਵੇਂ ਅਲੱਗ-ਅਲੱਗ ਜਗ੍ਹਾ ਤੇ ਔਰ ਡਿਜੀਟਲ ਤਰੀਕੇ ਨਾਲ ਰਾਮਲੀਲਾ ਦਿਖਾਈ ਜਾ ਰਹੀ ਹੈ ਅਸੀਂ 2005 ਤੋਂ ਹੀ ਅੱਜ ਤੱਕ 20 ਸਾਲ ਦੇ ਲਾਈਵ ਰਾਮਲੀਲਾ ਦਾ ਮੰਚਨ ਕਰਦੇ ਆ ਅੱਜ ਸਾਡੀ ਜਿਹੜੀ ਰਾਮਲੀਲਾ ਹੈ ਜ਼ੋਰ ਸਿੰਧਿਆ ਦੀ ਸਭ ਤੋਂ ਵੱਡੀ ਰਾਮਲੀਲਾ ਬਣ ਕੇ ਜੋ ਹੈ ਆ ਗਿਆ ਚੁਕੀ ਹੈ ਪੂਰੇ ਲੁਧਿਆਣੇ ਤੋਂ ਚੰਗੇ ਚੰਗੇ ਗਨਵਾਨੇ ਲੋਕ ਔਰ ਬਹੁਤ ਹੀ ਚੰਗੀ ਸੰਖਿਆ ਦੇ ਅੰਦਰ ਸ਼ਰਧਾਲੂ ਜੋ ਹੈ ਰਾਮਲੀਲਾ ਦਾ ਦਰਸ਼ਨ ਕਰਨ ਵਾਸਤੇ ਆ ਪਰੰਧ ਹਰ ਸਾਲ ਦੀ ਬਹੁਤ ਅੱਛੀ ਔਰ ਬਹੁਤ ਪਸੰਦ ਕੀਤੀ ਜਾਂਦੇ ਨੇ ਇਸ ਵਾਰ ਵੀ ਜੋ ਪ੍ਰਬੰਧ ਹੈ ਬਹੁਤ ਅੱਛੇ ਕੀਤੇ ਗਏ ਨੇ ਬਹੁਤ ਹੀ ਬਾਬੇ ਰੂਪ ਦੇ ਅੰਦਰ ਆਯੋਜਿਤ ਕੀਤਾ ਜਾ ਰਿਹਾ ਹੈ ਹਰ ਇੱਕ ਤਰੀਕੇ ਦਾ ਪ੍ਰਬੰਧ ਬੜਾ ਸ਼ਾਨਦਾਰ ਹੈ ਇਹ ਦੇਣਾ ਚਾਹੁੰਦੇ ਹਾਂ ਜੀ ਸਾਰੀ ਸਮੂਹੇ ਪੰਜਾਬੀਆਂ ਨੂੰ ਅੱਜ ਪਦੀ ਉੱਤੇ ਨਿਕਲੀ ਜਿੱਤ ਹੋਈ ਹੈ। ਸ਼੍ਰੀ ਰਾਮ ਚਾਰਕ ਟ੍ਰੇਵਲ ਸੁਸਾਇਟੀ ਵੱਲੋਂ ਹਰ ਸਾਲ ਕਰਾਇਆ ਜਾ ਰਿਹਾ ਜੁਫਰੇ ਦੇ ਵਿੱਚ ਬਹੁਤ ਲੱਖਾਂ ਦਾ ਜਿਹੜਾ ਇੱਥੇ ਰੱਖ ਮੁੜ ਕੇ ਆਉਂਦਾ ਹੈ ਦੇਖਣ ਦੇ ਲਈ ਕਿਸ ਤਰ੍ਹਾਂ ਜਿਹੜਾ ਮੱਦੀ ਉੱਪਰ ਨਿਕਲੀ ਜਿੱਤ ਹੋਈ ਸੀ। ਸਾਰਿਆਂ ਨੂੰ ਅੱਜ ਦੇ ਤਿਹਾੜੀਆਂ ਬਹੁਤ-ਬਹੁਤ ਵਧਾਈਆਂ ਸਮੂਹਟੀ ਕਮੇਟੀ ਨੂੰ ਸਮੂਹਟੀ ਟੀਮ ਇਹ ਜਿਹੜਾ ਦਸਹਿਰਾ ਮੇਲਾ ਜੀ ਇਹ ਫਲਾਵਰ ਐਂਡ ਫਲੇਮ ਕੌਂਗ ਫੇਸ 1 ਫੇਸ 3 ਜੁਆਇਡਿੰਗ ਰੋਡ ਦੇ ਉੱਤੇ ਮਨਾਇਆ ਜਾ ਰਿਹਾ ਜੀ ਇਹ ਜਿਹੜਾ ਦਸਹਿਰਾ ਮੇਲਾ ਜੀ ਇਹ ਆਪਣਾ ਬਰਾਈ ਦੇ ਉੱਤੇ ਸ਼ਾਈ ਦੀ ਜਿੱਤ ਹੈ ਜੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅਸਲੀ ਤੀਂ ਵਧਾਈ ਦੇਣਾ ਚਾਹੁੰਦਾ ਕਿ ਅੱਜ ਜੋ ਕਈ ਸਦੀਆਂ ਪਹਿਲਾਂ ਪ੍ਰਭੂ ਜੁਰੀ RAM ਜੀ ਨੇ ਬਰਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ ਉਹ ਇਦਾਂ ਹਰ ਇੱਕ ਸਾਲ ਜਿਹੜੀ ਬਸੰਤ ਹੈ ਵੀ ਨਵੇਂ ਮਿਲੀ ਆ ਮੈਂ ਤੇ ਇਸ ਦਸਹਿਰਾ प्रशासन वो बहुत वीये प्रबंध किए गए जी पुलिस प्रशासन ने साडे जोड़े एस एच ओ ने साद थाने मैडम ने उन्होंने सादा पूरा साथ जी प्रबंध तुम देख ही रहे हो बहुत वीरिया प्रबंध किया